ਗੱਭਣਾਂ ਹੋਈਆਂ ਨੇ, ਕਿਹਾ ਵੱਡਾ ਨਹੀਂ ਕੀ ਹੁੰਦਾ ਉਹਨਾਂ ਨੂੰ।
ਪਾਸ ਨਹੀਂ ਹੈਗੀਆਂ ਬਾਈ
ਹੂੰ ਨਾ ਨਾ ਕੋਈ ਨਹੀਂ,
ਹੈ ਵੀਰੇ, ਪਾਸ ਨਹੀਂ ਇਹਨਾਂ ਬੰਦਿਆਂ ਦੇ। ਹੁਣ ਮੈਂ ਕੀ ਕਰਾਂ?
ਨਾ ਨਾ ਕੋਈ ਗੱਲ ਨਹੀਂ।
ਚਲੋ ਜੀ ਗਾਹਾਂ।
ਕਰ ਦੇ ਵੀ ਬੱਕਰਾ ਨਾ ਨੇੜੀਆਂ ਜੀ।
ਜੀ ਗੜੀ ਇਹਦੀਆਂ ਉਹ ਵੇਖਣਾ
ਹੁਣ ਹੁਣ ਨਹੀਂ ਚੰਡੀਗੜ੍ਹ ਹੀ, ਹੁਣ ਸਾਡਾ ਏਰੀਆ ਹੈ।
ਆ ਹੋਰ ਬਥੇਰੀਆਂ ਖੜੀਆਂ ਨੇ।
ਉਹਨਾਂ ਦੇ ਬੱਚੇ ਜਿਹੜੇ ਉਹ ਨਿਆਣੇ ਮੰਨਣਗੇ ਫਿਰ
ਹੁਣ ਕੀ ਕਰਾਂ ਦੱਸ? ਪੰਜਾਹ ਮੰਗ
ਤੇਰੀ ਚੀਜ਼ ਭਾਵੇਂ ਲੱਖ ਮੰਗ ਲਿਆ ਅਗਲਾ।
ਵੇਚਣ ਵਾਲੀ ਗੱਲ ਕਰ ਛੋਟੇ ਭਾਈ। ਨਾ ਟੋਬੇ 'ਚ ਡਾਂਗਾ ਨਾ ਮਾਰ। ਆਰੂ ਮਾਰਦਾ ਡੱਡੂ ਮਾਰਨੇ ਨੇ। ਟੋਬੇ 'ਚ ਨਵੀਂ ਹੈ, ਨਵੀਂ ਹੈ, ਨਵੀਂ ਹੈ, ਦੂਏ ਇੱਕ ਸੂਏ ਹੋਣੀ ਪੱਟ।
ਮਗਰ ਵੀ ਕੁਝ ਨਹੀਂ।
ਮਗਰ ਕੁਛ ਨਹੀਂ,
ਥੱਲੇ ਤਾਂ ਦੇਖ ਲਓ।
ਮਗਰ ਨਹੀਂ ਕੁਛ। ਤੂੰ ਤਾਂ ਵੇਚਣੀ ਹੈ ਬਾਈ, ਤਾਂ ਗੱਲ ਕਰ, ਕੋਈ ਵਜ੍ਹਾ ਨਹੀਂ।
ਹੋਰ ਦੇਖ ਲਓ।
ਨਹੀਂ ਵੇਚਣੀ ਕੋਈ ਗੱਲ ਨਹੀਂ, ਸਾਨੂੰ ਕੋਈ ਗੁੱਸਾ ਨਹੀਂ।
ਚਾਹ ਬਦਲੇ
ਕਿੰਨੇ?
ਤੇ ਵੀਰੇ ਦੇਖ ਤਾਂ ਮੜਾ ਤੂੰ।
ਪੰਜਾਹ ਹਜ਼ਾਰ ਮੰਗ।
ਹਾਂ ਹੀ ਆ ਜਾਂਦਾ, ਥੱਲੇ ਨੂੰ ਤਾਂ ਦੇਖਦੇ ਹੀ ਨਹੀਂ।
ਜਾ ਕੋਈ ਨਹੀਂ, ਥੱਲਾ ਪੱਕਾ ਹੈਗਾ, ਕੱਚੀ ਨਹੀਂ ਹੈਗੀ।
ਛੋਟਾ
ਕਿਉਂ ਜੀ ਨੋਟ ਹੈ? ਹੋਰ ਕੈ ਰੁਪਈਆਂ ਦੀ ਬਾਈ
ਇਦੋਂ ਘੱਟ
ਹੈ? ਇਹ ਤਾਂ ਕਹਿੰਦਾ ਇੱਕ ਤੋਂ ਘੱਟ ਨਹੀਂ ਵੇਚਣੀ। ਤੀਹ ਹਜ਼ਾਰ ਦੀ ਦਿੰਨਾ ਬੱਕਰੀ।
ਕੱਲੀ।
ਆਹਾ ਕਿਉਂ ਚੈਲ ਹੈ? ਰੰਗ ਨੂੰ ਤਾਂ ਹੁਣ ਜਿਹੋ ਜਿਹਾ ਰੰਗ ਹੈਗਾ, ਰੰਗ ਤਾਂ ਹੈਗਾ ਹੀ ਹੈ। ਹੁਣ ਆਪਾਂ ਕਲੀ ਤਾਂ ਕਰ ਨਹੀਂ ਸਕਦੇ ਤੇ ਤੇ ਕਿਉਂ ਬਈ?
ਕੱਲਾ ਦਾ ਫਰਕ ਹੈ।
ਜਿਵੇਂ ਕਾਲੇ ਕੀ ਰੰਗ ਕਰਕੇ ਦੀ ਬੱਕਰੀਆਂ ਤੇ ਬੱਕਰੀਆਂ ਤੋਂ ਬਿਮਾਰੀ ਚੱਕੀ ਜਾਂਦੀ ਹੈ।
ਹਾਂ।
ਨਾ ਉਹ ਵੀ ਧੁੱਪਾਂ 'ਚ ਰਹਿਣੀ ਹੈ।
ਆ ਜਾ ਬਸ ਰਹਿਣ ਦੇ। ਆਏ ਲਾ ਤੇਲੀ ਜੀ, ਲਾ ਤੇਲੀ ਜੀ, ਤੇਲੀ ਜੀ।
ਬਾਈ ਇਹਦੇ ਥੱਲੇ ਕੈ ਬੱਚੇ ਨੇ ਬਾਈ?
ਲੋ ਆ ਬੱਚਾ ਦਾ ਲੋਹੀ ਦਾ
ਉਹ ਮੁੰਡਾ ਕਹਿੰਦਾ ਇਹ ਨਸਵਾਰੀ ਦਾ ਤੁਰਨੇ ਰਹਿੰਦੇ।
ਕਾਲੇ ਬੱਚੇ ਕਹਿੰਦੇ ਬੱਚੇ ਆ ਗੱਡੀ ਤੇ।
ਇਹਦੇ ਮਗਰ ਇੱਕ ਪੱਠ ਆਈ। ਹਾਂ, ਗੱਡੀ ਦੇ ਉਹ ਲਾਲ ਦੀ ਪੱਠ।
ਆ ਜਾ ਉਰੇ।
ਕਹਿ ਰਿਹਾ ਰਾਜੂ।
ਇਹ ਕੰਨ 'ਚ ਫੂਕ ਮਾਰਦੇ।
ਬਬਲੀ ਜਿੱਡੀ ਆ, ਡਾਕਟਰ ਜੀ ਦਾ ਹੈ ਹੀ ਨਹੀਂ।
ਤਾਂ ਬਾਬਲੀ ਭਾਰੀ ਤਾਂ ਹੈਗਾ ਜਾਨ 'ਚ, ਭਾਰੀ ਵੀ ਨਹੀਂ ਹੈਗੇ।
ਬਬਲੀ ਹੁਣ ਸੌਦਾ ਕਰਾਉਣਾ।
ਨਹੀਂ, ਇਹ ਫਿਰ ਐ ਆ ਨਾ, ਨਾਲ ਦਾ ਪਾਟਨ ਤਾਂ ਹੈਗਾ। ਹੋਰ ਸਲਾਹ ਤਾਂ ਇਹਦੇ ਨਾਲ ਹੀ ਚੱਲੂ, ਕਿਉਂ ਕਾਲੇ? ਕੱਲਾ ਤਾਂ ਮੈਂ ਵੀ ਕੀ ਕਰ ਸਕਦਾ ਹਾਂ। ਕੰਨ ਕੁੰਨ ਚ ਦੱਸ ਦੇ।
ਕੀ ਗੱਲ ਨੀ।